ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ ਤਰਨਤਾਰਨ ਦੇ ਵਿੱਚ ਜਿੱਥੇ 22 ਇਲੈਕਸ਼ਨ ਚੱਲ ਰਹੀ ਹੈ ਉਥੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ DIG ਫੋਜਪੁਰ ਰੇਂਜ ਸ੍ਰੀ ਹਰਮਨਬੀਰ ਸਿੰਘ ਗਿੱਲ ਮਾਨੋਗ ਐਸਐਸਪੀ ਸ੍ਰੀ ਰਵਜੋਤ कौर ਗਰੇਵਾਲ ਜੀ ਦੇ ਹੁਕਮ ਅਨੁਸਾਰ ਜਿਹੜੀ ਬਾਰਡਰ ਦੇ ਉੱਤੇ ਚੌਕਸੀ ਵਿਦਾਈ ਕੀ ਹੈ ਇਸੇ ਲੜੀ ਦੇ ਵਿੱਚ ਸਬਡਿਵੀਜ਼ਨ ਭੀਖੀਪਿੰਡ ਦੇ ਥਾਣਾ ਖਾਲੜਾ ਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜਜਤੋਂ ਤਿੰਨ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਸੁਖਮਨ ਸਿੰਘ ਜਿਹੜਾ ਮੁਗਲ ਚੱਕ ਦਾ ਪਿੰਡ ਦਾ ਰਹਿਣ ਵਾਲਾ ਇਹਦੇ ਪਾਸੋਂ 200 ਗ੍ਰਾਮ ਹੈਰਨ ਗੁਰਜੀਤ ਸਿੰਘ ਖਾਲੜੇ ਦਾ ਇਹਦੇ ਕੋਲ 52 ਗ੍ਰਾਮ ਹੈ ਰਨ ਤੇ ਸਾਈਨ ਏਰੀਆ ਸੈਮ ਜਿਹੜਾ ਖਾਲੜੇ ਦਾ ਰਹਿਣ ਵਾਲਾ ਵਾ ਇਹਦੇ ਪਾਸੋਂ ਜਿਹੜੀ 50 ਗ੍ਰਾਮ ਹੈ ਰਨ ਦੇ ਕਪੜੇ ਜੀ ਇਹ ਤਿੰਨੇ ਵਿਅਕਤੀ ਖੇ ਕਲਾ ਦੇ ਨੇੜੇ ਜਿਹੜੇ ਬਾਰਡਰ ਨਾਲ ਰਿਲੇਟਡ ਏਰੀਆ ਹੈ ਉਹਦੇ ਵਿੱਚ ਘੁੰਮ ਰਹੇ ਸੀ ਤੇ ਆਪਣੇ ਜਿਹੜੇ ਮੋਬਾਈਲ ਫੋਨਾਂ ਰਾਹੀਂ ਪਾਕਿਸਤਾਨੀ ਸਮਗਲਨ ਨਾਲ ਰਾਬਤਾ ਕਰਕੇ ਹੋਰ ਜਿਹੜੀ ਆ ਹੈਰਨ ਮਗਾਉਣ ਦੀ ਤਦਾਦ ਦੇ ਵਿੱਚ ਬੈਠੇ ਜੋ ਬੀਐਸਐਮ ਤੇ ਪੰਜਾਬਪੁਰ ਤੇ ਸਾਂਝੇ ਸਰਚ ਪ੍ਰੈਸੂਰਾਂ ਇਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਪਾਸੋਂ ਟੋਟਲ 302 ਗ੍ਰਾਮ ਜਿਹੜੀ ਹੈਰੋਨ ਰਿਕਵਰ ਕੀਤੀ ਗਈ ਤੇ ਇਸ ਸਬੰਧੀ ਜਿਹੜਾ ਥਾਣਾ ਖਾਲਲਾ ਬੀਠੇ ਮੁਕੱਦਮਾ ਨੰਬਰ 25521 ਸੀ ਐਨ ਡੀ ਪੀਆ ਸਕ ਦੇ ਵਿੱਚ ਜਿਹੜਾ ਇਹ ਦਰਜ ਕੀਤਾ ਗਿਆ ਇਸੇ ਲੜੀ ਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਸਫਲਤਾ ਪੰਜਾਬ ਪੁਲਿਸ ਤੇ ਡੀਐਸਐਸਰ ਤੇ ਸਾਂਝੇ ਸਰਕਪਰੇਸ਼ਨ ਨੂੰ ਜਿਹੀ ਹੈ ਕਿ ਬਾਤਾਰਾ ਸਿੰਘ ਦੇ ਜਿਹੜੀਆਂ ਪੈੜੀਆਂ ਨੇ ਉਹਦੇ ਵਿੱਚੋਂ ਇੱਕ ਪੀੜੇ ਰੰਗ ਦਾ ਪੈਕੇਟ ਜਿਹੜਾ ਉਹ ਰਿਕਵਰ ਹੋਇਆ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਉਹਦੇ ਵਿੱਚੋਂ 497 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਨ ਰਿਕਵਰ ਕੀਤੀ ਗਈ ਇਸ ਸਬੰਧੀ ਵੀ ਥਾਣੇ ਖਾਲੇ ਵਿੱਚ ਇੱਕ ਹੋਰ ਬਕਰਾ ਮਕਦਮਾ 256 ਦਰਜ ਕਰਕੇ ਤੇ ਇਹਦੀ ਤਫ਼ਤੀਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਇਹਦੀ ਵੀ ਜਿਹੜੀ ਸੈਂਟੀਫਿਕ ਤਰੀਕਿਆਂ ਦੇ ਨਾਲ ਐਨਾਲਿਸਿਸ ਕੀਤਾ ਜਾਊਗਾ ਮੌਕੇ ਦੇ ਜਿਹੜੇ ਟੈਕਨੀਕਲ ਤਰੀਕਿਆਂ ਨਾਲ ਤਫ਼ਤੀਸ਼ ਕਰਕੇ ਤੇ ਦੋਸ਼ੀਆਂ ਨੂੰ ਜਲਦ ਫੜ ਕੇ ਤੇ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ ਇਸ ਲੜੀ 'ਚ ਇੱਕ ਤੀਜੀ ਕਾਮਯਾਬੀ ਖਾਣਾ ਖੇਮ ਕਰਨ ਦੇ ਵਿੱਚ ਉਹ ਮਿਲੀ ਹੈ ਜਦੋਂ ਕਿ BSF ਤੇ ਪੰਜਾਬ ਪੁਰ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ DJI ਮੈਟ੍ਰਿਕਸ ਇੱਕ ਡਰੋਨ ਜਿਹੜਾ ਉਹ ਰਿਕਵਰ ਹੋਇਆ ਜਿਹੜਾ ਮਹਿਦੀਪੁਰ ਦੇ ਪਿੰਡਾਂ ਦੇ ਖੇਤਾਂ ਦੇ ਵਿੱਚ ਜਿਹੜੀ ਆ ਬਰਮਦੇ ਆ ਸੋ ਇਸ ਡਰੋਨ ਦੇ ਵੀ ਸੈਂਟੀਫਿਕ ਅਨਲਿਸਿਸ ਕਰਵਾ ਕੇ ਤੇ ਇਹਦੇ ਰਾਹੀਂ ਵੀ ਜਿਹੜੀ ਆ ਕਿਸ ਵਿਅਕਤੀ ਨੇ ਮੰਗਾਇਆ ਡਰੋਨ ਇਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਵੇਗਾ ਮੈਂ ਇੱਥੇ ਦੱਸਣਾ ਚਾਹੁੰਦਾ ਮਾਂ ਵੀ ਜਿਹੜੀ ਪਾਕਿਸਤਾਨੀ ਸਮੱਗਲਰ ਨੇ ਤੇ ਜਾਂ ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਲਗਾਤਾਰ ਆਪਣੇ ਜਿਹੜੀ ਨਾਕਾਮ ਕੋਸ਼ਿਸ਼ ਜਿਹੜੇ ਕਰਦੇ ਆਏ ਨੇ ਪਰੰਤੂ ਪੰਜਾਬ ਪੁਲਿਸ ਤੇ ਬੀਐਸਐਫ ਬਾਰਡਰ ਦੇ ਉੱਤੇ ਸਤਰਕ ਤੇ ਚ ਕਰਨੀ ਆ ਤੇ ਸੀਨੀਅਰ ਅਫਸਰਾਂ ਵੱਲੋਂ ਵੀ ਇੱਥੇ ਜਿੱਥੇ ਏਡੀਐਸ ਸਿਸਟਮ ਲਗਾਇਆ ਗਿਆ ਉੱਥੇ ਜਿਹੜੀ ਨਾਕਾਬੰਦੀ ਆ ਬਾਰਡਰ ਦੇ ਉੱਤੇ ਉਹ ਬਹੁਤ ਸਟਰੋਂਗ ਕੀਤੀ ਹੈ ਕੀਤੀ ਗਈ ਹੈ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਜਾ ਰਹੇ ਨੇ ਉਹ ਅਸੀਂ ਜਿਹੜੇ ਸਮਗਲਿੰਗ ਦੇ ਵਿੱਚ ਗ੍ਰਸਤ ਵਿਅਕਤੀ ਆ ਉਹਨਾਂ ਦੀਆਂ ਜਿਹੜੀਆਂ ਗੈਰਕਾਨੂੰਨੀ ਗਤੀਵਿਧੀਆਂ ਉਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣਤ